ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ vlog. ਤੇ ਅੱਜ ਦਾ vlog ਜਿਹੜਾ ਮੈਂ ਸ਼ੁਰੂ ਕਰਨ ਲੱਗੀ ਹਾਂ, ਕਿਉਂਕਿ ਤੁਹਾਨੂੰ ਪਤਾ ਹੈ ਹੁਣ ਜਿਹੜੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਰਹੇ ਨੇ, ਤੇ ਅਨਮੋਲ ਨੂੰ ਮੈਂ ਕਿਹਾ ਵੀ ਤੂੰ ਚੱਲ ਹੁਣ ਪੇਪਰਾਂ ਵੱਲ ਧਿਆਨ ਦੇ, ਪੜ੍ਹਾਈ ਕਰ, ਤੇ ਥੋੜ੍ਹੇ ਦਿਨ vlog ਜਿਹੜੇ ਮੈਂ ਸ਼ੁਰੂ ਕਰਿਆ ਕਰੂੰਗੀ। ਤੇ ਹੁਣ ਬਸ ਉਹ ਤਿਆਰ ਹੋਈ ਜਾਂਦੀ ਹੈ ਸਕੂਲ ਵਾਸਤੇ। ਪਾ ਰਹੀ ਸੀਗੀ ਸ਼ੂਜ਼, ਬਾਹਰ ਪਾ ਰਹੀ ਹੈ ਦਾਦੀ ਕੋਲੇ। ਪਾ ਲਏ ਸ਼ੂਜ਼? ਆਹ ਦੇਖੋ, ਹੋ ਗਈ ਹੈ ਰੈਡੀ। ਆ ਸੀਗੇ ਮੰਮੀ ਬੈਠੇ।
ਦਾਦੀ ਕਿਆ ਹੱਸੇ ਵੇਲੇ?
ਮੈਂ ਕਿਹਾ ਹੱਸਣਾ ਨਹੀਂ ਦਾਦੀ ਨੇ, ਦੱਸ ਹੱਸਣ ਨੂੰ ਕੀ ਟੈਕਸ ਲੱਗਦਾ ਹੈ ਵੀ?
ਮੈਂ ਕਿਹਾ ਦੱਸ ਤੂੰ। ਨਹੀਂ, ਹੁਣ ਮੈਂ ਕਿਹਾ ਜੇ ਨਹੀਂ ਪਾਉਣੇ ਤੇ ਫਿਰ ਸਾਨੂੰ ਉਹਦੇ ਕੇ ਬਾਹਰ ਚੱਕਰ ਚੀਜ਼ ਦਾ
ਇਹਨੂੰ ਅਸਲੋਂ ਪਤਾ ਪਸੰਦ ਨਹੀਂ ਆ, ਇਹਨੇ ਹੁਣ ਪਾਉਣਾ ਹੀ ਨਹੀਂ ਉਹ।
ਪਸੰਦ ਨਹੀਂ, ਫਿਰ ਕਾਹਲੀ ਚ ਲੈ ਕੇ ਨਹੀਂ ਆਉਂਦੀ ਆ।
ਮੈਂ ਇਹਨੂੰ ਉਹੀ ਤਾਂ ਕਿਹਾ, ਮੈਂ ਕਿਹਾ ਤੂੰ ਲੈ ਕੇ ਨਹੀਂ ਸੀ ਨਾ ਆਉਣਾ ਫਿਰ, ਜੇ ਨਹੀਂ ਪਸੰਦ ਸੀ।
ਹੁਣ ਵੀ ਪਾਏ ਕਿਤੇ ਦੋ ਦਿਨ।
ਹਾਂ ਚੱਲ 2 ਦਿਨ ਰੁਕ ਕੇ ਫਿਰ ਲੈ ਲੈਂਦੀ ਹੋਰ।
ਫਿਰ ਮੈਨੂੰ ਟੈਨਸ਼ਨ ਸੀ ਸਕੂਲ ਜਾਣ ਦੀ, ਮੈਂ ਕਿਵੇਂ ਜਾਵਾਂ?
ਲੈ ਟੈਨਸ਼ਨ, ਹੁਣ ਵੀ ਤਾਂ
ਲੈ ਹੁਣ ਕਿਵੇਂ ਜਾ ਰਹੀ ਹੈ?
ਫਿਰ ਮੈਨੂੰ ਆ ਦਿਖਿਆ ਹੀ ਨਹੀਂ ਸੀ, ਮੈਨੂੰ ਦਿਖਿਆ ਹੀ
ਦੂਸਰਾ ਹੀ ਪਾਇਆ ਪੁੱਤ।
ਦੇਖਿਆ ਕਿਉਂ ਨਹੀਂ
ਨਹੀਂ।
ਮੇਰੀ ਗੱਲ ਸੁਣ, ਕੁਛ ਨਹੀਂ ਹੁੰਦਾ, ਐਂ ਨਹੀਂ ਕਰਦੇ ਹੁੰਦੇ।
ਸੀ ਆ ਕਾਲੇ ਬਲੈਕ ਵਰਗੂ ਜਿਹਾ।
ਇੱਕ ਆਪਣਾ ਦੇਖੀਦਾ ਹੁੰਦਾ, ਟਾਈਮ ਦੇਖੀਦਾ, ਇੱਕ ਦੇਖਣਾ ਵੀ ਠੰਡ ਤੋਂ ਬਚ ਰਹੇ ਆ, ਠੀਕ ਹੈ। ਦੂਸਰਾ ਕੋਟ ਤਾਂ ਤੈਨੂੰ ਮਿਲ ਹੀ ਜਾਣਾ ਸੀ, ਥੋੜੇ ਦਿਨਾਂ ਤੱਕ ਮਿਲ ਜਾਂਦਾ।
ਜਦੋਂ ਮਿਲਿਆ ਹੀ ਨਹੀਂ ਆਪਾਂ ਨੂੰ ਉੱਥੇ।
ਗੱਲ ਸਮਝੀ ਦੀ ਹੁੰਦੀ ਹੈ ਪੁੱਤ।
ਨਾਲੇ ਪਹਿਲਾਂ ਧਿਆਨ ਨਾਲ ਦੇਖੇ ਵੀ ਜਿਹੜਾ ਕੁਝ ਉੱਥੇ ਹੈਗਾ ਉਹੀ ਆਪਾਂ ਲਈਏ, ਬਸ ਦੂਰੋਂ ਦੇਖ ਲਿਆ।
ਉਹੀ ਹੈ ਨਾ, ਇਹਨੂੰ ਪਸੰਦ ਨਹੀਂ, ਮੈਨੂੰ ਹੁਣ ਲੱਗਦਾ ਨਹੀਂ। ਚਲੋ ਮੈਂ ਪਾ ਲੂੰਗੀ, ਮੇਰੇ ਵੀ ਆ ਗਿਆ ਠੀਕ, ਥੋੜਾ ਟਾਈਟ ਹੀ ਆ ਇੰਨਾ, ਜਿੱਪ ਨਹੀਂ ਲਾਉਂਗੀ, ਹੋਰ ਕੀ ਮਰੋ ਚੇਨ ਦੀ।
ਟਾਈਟ ਹੈਗਾ ਨਾ, ਫਿਰ ਉਹਦਾ ਕੋਈ ਫਾਇਦਾ, ਭੈੜਾ ਲੱਗੂਗਾ।
ਕੋਈ ਨਾ, ਪਤਲੇ ਹੋ ਜਾਣਗੇ।
ਘਰੇ ਪਾਈ ਜਾਇਆ ਕਰੂ, ਉਹਨੂੰ ਕੀ ਹੁੰਦਾ ਹੈ?
ਹਾਂ।
ਫੁੱਲਿਆ ਫੁੱਲਿਆ ਉਹ ਸਾਰੇ ਫੁੱਲੇ ਹੋਏ ਨੇ ਦੂਜੇ ਵੀ।
ਮੈਨੂੰ ਪਤਾ ਨਾ ਇਹਨੂੰ ਨਹੀਂ ਹੈਗਾ ਪਸੰਦ।
ਚੱਲ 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 ਠੀਕ ਹੈ।
ਚੱਲ ਰਹਿਣ ਦੋ ਹੁਣ, ਜ਼ਬਰਦਸਤੀ ਨਹੀਂ ਕਰਨੀ, ਨਹੀਂ ਪਾਉਂਦੀ ਨਾ, ਠੀਕ ਹੈ। ਉਹ ਪਾ ਲਾਂਗੇ ਆਪਾਂ, ਪਾ ਲਾਂਗੇ ਫਿਰ, ਦੇਖ ਲਾਂਗੇ 1-2 ਦਿਨ ਤੱਕ, ਹਨਾ।
ਹੋਰ ਲਿਆ ਦਾਂਗੇ ਕੋਈ ਨਾ, ਲਿਆ ਦਾਂਗੇ, ਹੋਰ ਲਿਆ ਦਾਂਗੇ।
ਚੱਲ ਹੋ ਜਾ ਤਿਆਰ ਫਿਰ।
ਮੈਂ ਕਿਹਾ ਚੰਗੀ ਤਰ੍ਹਾਂ ਪਸੰਦ ਕਰਕੇ ਲਈ ਉੱਥੇ।
ਹਾਂ, ਅੱਜ ਇਹਦੇ ਪਾਪਾ ਛੱਡ ਕੇ ਆਣਗੇ, ਡੈਡੀ ਥੋੜਾ ਲੇਟ ਹੋ ਜਾਣਗੇ ਕਹਿੰਦੇ ਸੀਗੇ, ਫੋਨ ਆ ਗਿਆ ਸੀਗਾ।
ਹੋਰ ਹੋ ਜਾਂਦਾ। ਚਲ
ਆ ਲੰਚ ਬਾਕਸ ਵੀ ਪਾ ਲਾ, ਉਹਦੇ ਉੱਥੇ ਰੱਖਿਆ ਤੇਰਾ।
ਭੁੱਲ ਜਾਂਦੀ ਹੈ ਚੀਜ਼।
I card ਵਗੈਰਾ ਕਿਹਦੇ ਚ ਸੀ? ਉਹ ਨਵੇਂ ਕੋਟ 'ਚ ਤਾਂ ਨਹੀਂ ਪਿਆ?
ਨਹੀਂ, ਉੱਥੇ ਹੀ ਪਿਆ।
ਹਾਂ, ਅਲਮਾਰੀ 'ਚ।
ਚੱਕ ਲੈ ਫਿਰ, ਉਹਦੀ ਲੋੜ ਪਊ ਪੁੱਤ। ਸਾਰਾ ਦਿਨ ਮੈਂ ਕਿਹਾ ਵਿੱਚ ਹੀ ਮਿਕਸ ਜਿਹਾ ਬਣਾ ਕੇ ਵਧੀਆ ਲੱਗੂਗਾ ਮਿਕਸ।
ਮੈਂ ਅਨਮੋਲ ਚਲੀ ਗਈ ਸੀ ਸਕੂਲ, ਹੁਣ ਸਕੂਲ ਭੇਜ ਕੇ ਹੁਣ ਬਸ ਅਸੀਂ ਦੁਪਹਿਰ ਦੀ ਤਿਆਰੀ 'ਚ ਲੱਗ ਗਏ ਆ। ਕੰਮ ਕੁਮ ਨਿਬੇੜ ਲਿਆ ਸਾਰਾ, ਕੱਪੜੇ ਕੁਪੜੇ ਧੋ ਲਏ ਸੀਗੇ, ਤੇ ਫਿਰ ਮੰਮੀ ਕਹਿੰਦੇ ਚੱਲ ਦੁਪਹਿਰ ਦੀ ਸਬਜ਼ੀ ਦਾ ਵੀ ਕਰ ਹੀ ਲੈਂਦੇ ਆ ਹੁਣ।
ਬਣਾ ਕੇ ਰੱਖ ਦਾਂਗੇ ਆਰਾਮ ਨਾਲ ਜਦੋਂ ਜੀ ਕੀਤਾ।
ਤੇ ਅਸੀਂ ਅੱਜ ਬਣਾਵਾਂਗੇ ਆਲੂ ਮੇਥੀ ਦੁਪਹਿਰੇ, ਉਹਦੀ ਤਿਆਰੀ ਕਰਦੇ ਆ।
ਹਾਂ,
ਵਧੀਆ ਮਿਲ ਗਿਆ ਆਲੂ ਜਿਹੇ ਨਾ, ਨਵੇਂ ਆ।
ਨਵੇਂ ਆਲੂ ਲਿਆਂਦੇ, ਪੁਰਾਣੇ ਤਾਂ ਹੁਣ ਵਧੀਆ ਨਹੀਂ ਆਉਂਦੇ ਹੈਗੇ। ਧਨੀਆ ਇਹ ਵਿੱਚ ਹੀ ਕੱਟਦਾ ਧਨੀਆ, ਵਧੀਆ ਬਣ ਜੂਗੀ।
ਪਿਆਜ਼ ਵੀ ਕੱਟਣਾ?
ਪਿਆਜ਼ ਤਾਂ ਬਾਅਦ ਚ ਮੈਂ ਉਹਦੀ ਕੱਟ ਦੂੰ ਖੜੀ ਖੜੀ, ਬਸ ਤੂੰ ਛਿੱਲ ਕੇ ਰੱਖ ਦੀ ਸਾਰੇ ਪਿਆਜ਼, ਬਾਕੀ ਸ਼ਾਮ ਨੂੰ ਸਾਗ ਨੂੰ ਤੜਕਾ, ਸਾਗ ਸੂਗ ਨੂੰ ਤੜਕਾ ਲੱਗ ਜੂਗਾ।
ਚੰਗਾ, ਮੈਂ ਕੱਪੜੇ ਬਦਲ ਲਵਾਂਗੀ ਹੁਣ, ਗਿੱਲੇ ਜਿਹੇ ਹੋਏ ਪਏ ਆ।
ਚੱਲ।
ਸਾਗ ਨੂੰ ਤੜਕਾ ਫਿਰ ਮੈਂ ਨਾ ਆਹ ਧਨੀਆ ਕਰ ਲਾਂਗੇ ਬੈਠ ਕੇ ਨਾ।
ਆਹੋ, ਬਸ ਮੈਂ ਆ ਗਈ, ਬਸ ਕੱਪੜੇ ਬਦਲ ਕੇ ਆਹ ਕਰਕੇ ਫਿਰ ਮੈਂ ਕਰਾ ਦਿੰਦੀ ਨਾਲ ਧਨੀਆ ਮਸਾਲਾ।
ਮੈਂ ਵੀ ਨਾ। ਹਾਂ।
ਪੀ ਲਓ ਚਾਹ ਹੁਣ ਤੁਸੀਂ, ਬਸ ਆਲੂ ਹੀ ਕਰਨੇ ਹੁਣ ਤਾਂ।
ਬਸ ਆਲੂ ਕਰਕੇ ਧੋ ਕੇ ਰੱਖ ਦੇ।
ਹਾਂ। ਅਸੀਂ ਕੱਪੜੇ ਕੁਪੜੇ ਬਦਲ ਲਏ ਤੇ ਹੁਣ ਬੈਠਦੇ ਆ ਬਾਹਰ ਧੁੱਪੇ ਥੋੜੀ ਦੇਰ, ਗੱਦਾ ਲੈ ਕੇ ਜਾਂਦੇ ਆ, ਨਾਲੇ ਧਨੀਆ ਧੁਨੀਆ ਸਾਫ਼ ਕਰੀਏ। ਕਰ ਲਿਆ ਤੁਸੀਂ?
ਧਨੀਆ ਕਰੀ ਜਾਂਦੀ ਹਾਂ।
ਜਾਓ, ਇੱਥੇ ਗੱਦਾ ਮੈਂ ਕਢਾ ਕੇ ਨਾ ਇੱਥੇ ਵਿਛਾ ਲੈਣੇ ਆ।
ਧਨੀਆ ਤਾਂ ਕਰਦੀ ਹਾਂ ਮੈਂ ਤੇ
ਜਾ ਜਾ ਜਾ, ਹਾਏ।
ਲਸਣ ਲੁਸਣ ਛਿੱਲ ਲੈ ਤੂੰ।
ਹੈਂ?
ਲਸਣ ਲੁਸਣ ਛਿੱਲ ਲਓ, ਅਦਰਕ
ਆ ਇੱਥੇ ਬੈਠ ਕੇ ਤਾਂ ਇਹ ਮੈਂ ਕਿਹਾ ਚੱਲ ਧੁੱਪੇ ਬੈਠ ਕੇ।
ਅਦਰਕ ਉਦਰਕ ਤੇ ਸਾਗ ਵਾਸਤੇ ਤਿਆਰ ਕਰ ਲਓ।
ਅੱਛਾ।
ਧਨੀਆ ਮੈਂ ਕਰੀ ਜਾਂਦੀ ਹਾਂ।
ਤੇ ਆਲੂ ਮੇਥੀ ਦੀ ਸਬਜ਼ੀ ਵੀ ਬਣੀ ਪਈ ਹੈ। ਹਜੇ ਪਾਣੀ ਹੈਗਾ ਮੰਮੀ, ਇਹਨੂੰ ਰਹਿਣ ਦੇ ਏਦਾਂ ਹੀ। ਪਾਣੀ ਵਾਹਵਾ ਆ।
ਸਾਫ਼ ਤੇ ਰੱਖ ਲੈ ਫਲਕੇ ਤਾਂ ਸਾਗ ਚ ਪਾਵਾਂਗੇ ਡੰਡੇ।
ਮਾਸੀ ਦਾ ਵੀ ਆ ਗਿਆ ਫੋਨ, ਕੀ ਕਹਿੰਦੇ? ਸਾਗ ਲਿਆਂਦਾ?
ਉਹ ਕਹਿੰਦੇ ਹਾਂ ਸਾਗ ਲਿਆਂਦਾ। ਮੈਂ ਕਿਹਾ ਚੱਲ ਇੱਧਰ ਹੀ ਧੋ ਲਾ।
ਅੱਛਾ।
ਫੇਰ ਮੋਨੂ ਅਨਮੋਲ ਨੂੰ ਲੈਣ ਗਏ, ਲਿਆਊਗਾ ਮੋਨੂ। ਕੱਟ ਕੇ ਪਾ ਦੂੰਗਾ।
ਆਹੋ, ਫਿਰ ਉਹਦਾ ਵੀ ਤਾਂ ਟਾਈਮ ਹੋਇਆ ਪਿਆ ਹੈ ਅਨਮੋਲ ਦਾ।
ਹਾਂ, ਕੱਟ ਕੇ ਪਾ ਦਾਂਗੇ ਬਸ। ਆਪਾਂ ਸਾਫ਼ ਸਫਾਈ ਕਰ ਲੈਂਦੇ, ਧਨੀਆ ਧੁਨੀਆ ਮਸਾਲਾ ਮਸੂਲਾ ਤਿਆਰ ਕਰ ਲੈ।
ਅੱਛਾ, ਆ ਲਸਣ ਦੀਆਂ ਦੋ ਹੀ ਫਿਰ।
ਲਸਣ, ਹਾਂ, ਲਸਣ ਤੇ ਅਦਰਕ।
ਹੂੰ।
ਇਹ ਸਾਗ ਚ ਪਾਉਣ ਲਈ ਆ। ਧਨੀਆ ਧੁਨੀਆ ਮੈਂ ਦੂਜਾ ਤਿਆਰ ਕਰਦੀ ਹਾਂ, ਉਹਦੇ ਚ ਸਾਗ ਚ ਪਾ ਦਾਂਗੇ। ਸਬਜ਼ੀ।
ਕਿਹੜਾ?
ਅੱਜ ਆਈ ਗਈ ਆ ਨਾ ਰੁੱਸ ਕੇ ਜੇ ਅਨਮੋਲ।
ਹੋਰ।
ਮਨ ਜਿਹਾ ਉਦਾਂ ਹੋਇਆ ਪਿਆ।
ਹਾਂ।
ਕੀ ਹੋਇਆ ਮਨ ਨੂੰ? ਤੁਸੀਂ ਉਹ ਛੱਡੋ ਵੀ ਤੁਸੀਂ ਐਂ ਦੱਸੋ ਵੀ ਸਾਗ ਕਿੰਨੇ ਦਿਨ ਚੱਲੂ?
ਸਾਗ ਜਿੰਨੇ ਦਿਨ ਮਰਜੀ, ਫੇਰ ਤੇਰੀ ਫੇਰ।
ਨਾ ਖਾਇਓ, ਫਿਰ ਚੱਲਦਾ ਹੀ ਰਹੂਗਾ।
ਨਾ ਨਾ, ਇਹ ਤੇਰੀ ਮਾਂ ਅੱਜ ਅੱਜ ਤੇਰੀ ਮਾਂ
ਖਾਣ ਤੇ ਡਿਪੈਂਡ ਕਰਦਾ ਇਹ ਤਾਂ।
ਸ਼ੋਅ ਪੀਸ ਚਲਾ ਦਿਓ ਫਿਰ।
ਹਾਂ,
ਖਾਇਆ।
ਅੱਜ ਇਹ ਚੱਲ ਜੂਗਾ।
ਰੋਜ਼ ਦੇਖ ਦੇਖ ਕੇ ਸਾਰ ਲਿਆ ਕਰੋ, ਹਾਏ ਸਾਗ ਹੈ।
ਐਤਵਾਰ ਨੂੰ ਤੇਰੀ ਬੇਅੰਤ ਆਂਟੀ ਲਿਆ ਦੂਗੀ, ਫਿਰ ਉਹ ਬਣਾ ਕੇ ਰੱਖ ਦਾਂਗੇ, ਉਹ ਖਾਈ ਜਾਈ।
ਅੱਛਾ, ਇਹ ਵੀ ਉੱਥੋਂ ਪਿੰਡ ਦਾ ਹੀ ਆ ਸਾਗ ਜਿਹੜਾ ਲਿਆਂਦਾ?
ਉਹ ਪਿੰਡੋਂ ਲਿਆਊਗੀ, ਬੂ ਸ਼ਹਿਰ ਤੋਂ।
ਪਿੰਡ ਦਾ ਲਿਆਂਦਾ।
ਅੱਛਾ, ਹਰਿਆਣੇ 'ਚ।
ਹੋਰ। ਹੋਰ ਮੈਂ ਕਿਹਾ ਸਾਰਾ ਕੁਝ ਲਿਆਈ ਪਵਾ ਕੇ।
ਹਰਿਆਣੇ ਦਾ ਸਾਗ ਖਵਾਵਾਂਗੇ ਤੁਹਾਨੂੰ।
ਹੋਰ।
ਹਾਂ।
ਆਏ ਆ ਨਾ ਫਿਰ ਮੈਂ ਕਿਹਾ ਫਿਰ ਉਹ ਖਾਈ ਜਾਈ। ਸਾਗ ਖਾ ਕੇ ਜਿਹੜਾ
ਆਂਟੀ ਵੀ ਸਰਦੀਆਂ 'ਚ ਲੈ ਕੇ ਆਉਂਦੇ ਹੁੰਦੇ ਉੱਥੇ ਪਿੰਡੋਂ।
ਹੋਰ ਮੈਂ ਕਿਹਾ ਲਿਆਈ ਬਣਾ ਕੇ।
ਪਿਛਲੀ ਵਾਰ ਵੀ ਤਾਂ ਲੈ ਕੇ ਆਏ ਸੀ।
ਸ਼ਹਿਰ ਦਾ ਨਾਮ ਪਤਾ ਕਿਹੜਾ?
ਹੋਰ ਪਿਛਲੀ ਵਾਰ ਵੀ ਲਿਆਂਦਾ।
ਕੀ ਹੈ?
ਬੂ ਸ਼ਹਿਰ।
ਬੂ ਸ਼ਹਿਰ। ਬੂ ਸ਼ਹਿਰ।
ਬੂ ਸ਼ਹਿਰ ਨਹੀਂ, ਅਬੂਬ ਸ਼ਹਿਰ।
ਬੂਬ ਥੋੜਾ, ਬੂ ਸ਼ਹਿਰ।
ਮੰਮੀ ਨੇ ਤਾਂ ਮੇਰੇ ਤੋਂ ਵੀ ਗਲਤ ਬੁਲਵਾਤਾ।
ਬੂ ਸ਼ਹਿਰ ਹੈ, ਬੂ ਸ਼ਹਿਰ।
ਬੂ ਸ਼ਹਿਰ।
ਬੂਬ ਥੋੜਾ, ਬੂ ਸ਼ਹਿਰ ਹੈ।
ਬੂ ਸ਼ਹਿਰ, ਬੂ ਸ਼ਹਿਰ ਕੀ ਹੋਇਆ?
ਅੱਛਾ, ਬੂ ਸ਼ਹਿਰ ਹੋਊਗਾ ਵੀ ਫਿਰ ਤੁਹਾਨੂੰ ਨਹੀਂ ਪਤਾ ਹੋਣਾ, ਮੰਮੀ ਨੂੰ ਪਤਾ ਹੋਣਾ।
ਹੂੰ। ਨਹੀਂ, ਬੂ ਸ਼ਹਿਰ ਦਾ ਕਿਹੜਾ ਸ਼ਹਿਰ ਹੋਇਆ?
ਹੈਗਾ, ਬੂ ਸ਼ਹਿਰ ਹੈ।
ਚਲ ਆਂਟੀ ਨੂੰ ਪੁੱਛੋਗੇ ਜਦੋਂ ਸਾਗ ਲਿਆਉਂਗੇ ਨਾ ਵੀ ਕਿਹੜਾ ਸ਼ਹਿਰ ਆ।
ਹੋਰ।
ਚਲੇ ਗਏ?
ਹਾਂ,
ਜਾਣਾ ਕਿ ਗਏ ਪਿੰਡ?
ਜਾਣਗੇ, ਬਸ ਅੱਜ ਵਗ ਜਾਣਗੇ।
ਅਖੰਡ ਪਾਠ ਖਲਾਉਣਾ ਨਾ।
ਅੱਛਾ।
ਨਹੀਂ ਤਾਂ ਮੈਂ ਵੀ ਜਾਂਦੀ ਫਿਰ ਨਾਲ। ਮੈਂ ਕਿਹਾ ਚੱਲ ਹੁਣ ਮੈਨੂੰ ਥੋੜਾ ਜਿਹਾ ਕੰਮ, ਮੈਨੂੰ ਇਹ ਕੰਮ ਦੇ ਕੇ ਗਈ ਹੈ, ਕਹਿੰਦੀ ਮੇਰਾ ਕੰਮ ਕਰੀ, ਕੱਲ ਨੂੰ ਜਾਣਾ ਤੇਰੀ ਮਾਸੀ ਕੋਲ ਉੱਧਰ, ਉਹਦਾ ਕੰਮ ਕਰਕੇ ਆਉਣਾ।
ਜਾਣਾ ਚੱਲ ਜਾਓ। ਅੱਛਾ।
ਐਤਵਾਰ ਦੀ ਵਾਪਸੀ, ਉਹਦਾ ਜ਼ਰੂਰੀ ਹੈ ਕੰਮ ਕੋਈ।
ਕੋਈ ਨਾ।
ਚੱਲ।
ਬਸ ਤੁਸੀਂ ਵੀ ਫਿਰ ਰੈਡੀ ਹੋ ਕੇ ਆਪਣਾ ਦੇਖ ਲਿਆ, ਨਾਲੇ ਜਾਣਾ ਹੈ।
ਹੋਰ।
ਮੈਂ ਚੱਲਿਆ ਕਰਾਂ ਮੈਂ ਵੀ।
ਹੋਰ।
ਹਾਂ।
ਅਸੀਂ ਕਰਦੇ ਹਾਂ ਸਾਗ ਦੀ ਤਿਆਰੀ।
ਤੁਸੀਂ ਕਰੋ ਤਿਆਰੀ, ਮੈਂ ਚੱਲਿਆ ਕਰਾਂ।
ਰਾਤ ਨੂੰ ਫਿਰ ਮੱਕੀ ਦੀ ਖਾਣੀ ਆ।
ਹੋਰ
ਮੱਕੀ ਦੀ ਖਾਵਾਂਗੇ ਸਾਗ ਨਾਲ ਤਾਂ ਹੁਣ। ਹੋਰ ਹੁਣ ਤੁਸੀਂ ਕਰੋ ਕਰਾਂ ਸਫਾਈਆਂ, ਆਹ ਮਤਲਬ
ਮੱਕੀ ਦੀਆਂ ਚੱਲਣਗੀਆਂ ਬਈ।
ਸਾਫ
ਸਾਫ ਸਫਾਈਆਂ ਦੀਆਂ, ਧਨੀਆਂ ਦੀਆਂ।
ਹੋਰ ਇਹ ਕਰਦੇ ਆ ਤੇ
ਆਹੋ।
ਮੈਂ ਲਿਆਉਣਾ ਸਾਗ।
ਮੈਂ ਤਾਂ ਅਜੇ ਮਲਾਈ ਵੀ ਰਿੜਕਣੀ ਆ ਬਈ ਤਾਜ਼ੀ।
ਅਨਮੋਲ ਨੂੰ ਕੁਛ ਕਿਹਾ ਨਾ, ਸਵੇਰੇ ਗੁੱਸਾ ਕਰਨ ਲੱਗ ਗਏ ਸੀ ਉਹਨੂੰ।
ਮੈਂ ਕਿੱਥੇ ਕੁਛ ਕਹਿਣਾ ਕਿਸੇ ਨੂੰ।
ਤਾਂ ਹੋਰ ਗੁੱਸੇ ਬੋਲਣ ਲੱਗ ਗਏ
ਮੈਂ ਤਾਂ
ਮੈਂ ਹੁਣ ਮਲਾਈ ਰਿੜਕਦੀ ਆ, ਮੱਖਣ ਪਾਵਾਂਗੇ ਸਾਗ 'ਚ ਤਾਜ਼ਾ
ਸੀ ਉਹਨੂੰ।
ਅੱਛਾ।
ਕੱਢ ਕੇ ਘਰ ਦਾ ਸਾਗ ਨਾਲ।
ਮੈਂ ਤਾਂ ਭਾਈ ਡਰ ਕੇ ਰਹਿਣਾ ਤੁਹਾਡੇ ਦੋਨਾਂ ਤੋਂ, ਤਿੰਨਾਂ ਤੋਂ।
ਹੋਰ
ਆਹੋ, ਬਹੁਤ ਡਰ ਕੇ ਰਹਿੰਦੇ ਤੁਸੀਂ ਤਾਂ।
ਆ ਹੋ ਗਿਆ, ਲੈ ਕਮਲਾ ਨਾ ਜਾਵੇ ਪਲਕ।
ਆਹੋ, ਦੇਖ ਤਾਂ।
ਕਿਹੜਾ ਬੰਦਾ ਨਹੀਂ ਘਰ ਵਾਲੀ ਤੋਂ ਡਰ ਕੇ ਨਹੀਂ ਰਹਿੰਦਾ।
ਉਹ ਧਨੀਆ ਫੜਾ ਦੇ ਮੈਨੂੰ, ਕਮਲਾ ਨਾ ਜਾਵੇ ਫਿਰ।
ਅਸੀਂ ਉਹ ਘਰ ਵਾਲੀਆਂ ਚ ਨਹੀਂ ਜਿਹੜੇ ਡਰਾ ਕੇ ਰਹਿੰਦੇ ਆ। ਅੱਛਾ ਹਾਂ।
ਆ ਦੇ ਵੀ ਪਲਕ।
ਹੋ ਗਿਆ ਮੰਮੀ ਨੇ ਇੱਧਰ ਚਲੋ ਮੱਖਣ ਵੀ ਕੱਢ ਲਿਆ ਤੇ ਘਿਓ ਵੀ।
ਆ
ਹੁਣ ਘਿਓ ਕੱਢਾਂਗੇ, ਥੋੜਾ ਜਿਹਾ ਮੱਖਣ ਰੱਖ ਲਾਂਗੇ ਮੰਮੀ, ਹੈ ਨਾ?
ਤੇ ਘਿਓ ਕੱਢਾਂਗੇ। ਹਾਂ ਹਾਂ, ਦੇਖ ਦੇਖ, ਬਣ ਗਿਆ ਨਾ। ਇਹਦਾ ਬਣਾਵਾਂਗੇ ਪਨੀਰ।
ਨਾ ਉਹ ਵੀ ਮੱਖਣ ਵੀ ਨਿਕਲ ਗਿਆ। ਆ ਕਿੰਨੇ ਦਿਨਾਂ ਦੀ ਮਲਾਈ ਚੋਂ ਨਿਕਲ ਗਿਆ ਮੰਮੀ?
ਇਹਦਾ ਬਣਾਵਾਂਗੇ। ਇਹ 2-5 ਦਿਨਾਂ ਦੀ ਸੀਗੀ।
5 ਦਿਨਾਂ ਦੀ ਮਲਾਈ ਚ ਤਾਂ ਵਧੀਆ ਨਿਕਲ ਗਿਆ ਨਾ।
ਇਹ ਚੋਂ ਬਣਾਵਾਂਗੇ ਆਪਾਂ ਪਨੀਰ। ਹਾਂ, ਇਹ ਚੋਂ ਪਨੀਰ ਬਣਾਵਾਂਗੇ, ਠੀਕ ਹੈ।
ਹੂੰ।
ਤੇ ਚਮਚਾ ਲਿਆ ਹੁਣ ਸੁੱਚਾ, ਉਹਦੇ ਚ ਕੌਲੀ ਚ ਕੱਢੀਏ ਥੋੜਾ ਜਿਹਾ ਮੱਖਣ ਸਾਗ ਚ ਪਾਉਣ ਨੂੰ, ਤੇ ਨਾਲੇ ਕਾਨਾ ਜੀ ਨੂੰ ਭੋਗ ਲਵਾਵਾਂਗੇ।
ਹੂੰ। ਚੰਗਾ। ਆਹੋ, ਬਸ ਆਉਣ ਵਾਲੇ ਆ ਉਹ ਵੀ ਅਨਮੋਲ ਨੂੰ ਲੈ ਕੇ ਹੁਣ।
ਬਾਕੀ ਹਾਂ, ਬਾਕੀ ਫਿਰ ਮੈਂ ਉਹ ਕਰ ਲੂੰਗੀ, ਕੀ ਕਹਿੰਦੇ ਨੇ, ਘਿਓ ਕੱਢ ਦਿੰਨੀ ਆ, ਠੀਕ ਹੈ।
ਫਿਰ ਆਪਾਂ ਕਰ ਲੈਂਦੇ ਆ ਨਾ। ਠੀਕ ਆ, ਠੀਕ ਆ, ਚਲੋ।
ਤੇ ਗਾਇਜ਼, ਮੈਂ ਸਕੂਲ ਤੋਂ ਆ ਗਈ ਸੀਗੀ। ਦਾਦੀ, ਆ ਕੀ ਕਰ ਰਹੇ? ਸਾਗ ਦਾ ਤੜਕਾ।
ਸਾਗ ਨੂੰ ਤੜਕਾ। ਦੇਖ ਸਾਗ ਵੀ ਬਣੀ।
ਵਧੀਆ ਹੈ। ਘੋਟ ਲਿਆ ਸੀ?
ਜਮਾ।
ਹਾਂ, ਵਧੀਆ ਵਧੀਆ। ਅੱਜ ਫਿਰ ਰਾਤ ਇਹ ਖਾਵਾਂਗੇ ਸਾਗ।
ਸਾਗ ਮੱਕੀ ਦੀ ਰੋਟੀ।
ਠੀਕ ਹੈ।
ਹੋਰ ਨਾਲ ਮੱਖਣ, ਮੱਖਣ ਕੱਢਿਆ ਅੱਜ।
ਮੱਖਣ ਵੀ ਕੱਢਿਆ।
ਮੱਖਣ ਪਾ ਕੇ।
ਫਿਰ ਤਾਂ ਵਧੀਆ ਹੈ। ਸਾਗ 'ਚ ਜਦੋਂ ਮੱਖਣ ਪਾ ਜਾਓ, ਫਿਰ ਹੋਰ ਜ਼ਿਆਦਾ ਵਧੀਆ ਬਣ ਜਾਂਦਾ ਸਵਾਦ।
ਹੂੰ।
ਦਿਖਦੇ ਹੀ ਨਹੀਂ ਕੋਈ। ਖੜ ਜਾਓ, ਮੈਂ ਲਾਈਟ ਜਗਾਉਣੀ।
ਆ ਗਏ, ਫੜ ਕੇ ਰੱਖ।
ਮੈਂ ਕਿਹਾ ਬਿਨਾਂ ਫੋਨ ਦੀ ਲਾਈਟ ਤੋਂ ਤਾਂ ਦੀਂਦੇ ਹੀ ਨਹੀਂ ਸੀਗੇ ਤਿੰਨੇ।
ਤਿਗੜੀ ਤਿਗੜੀ ਬੈਠੀ ਤਿਗੜੀ।
ਬੈਟਰੀਆਂ ਡਾਊਨ ਹੋਈਆਂ ਪਈਆਂ, ਲੋ ਹੋਣ ਲੱਗੀਆਂ ਬੈਟਰੀਆਂ।
ਮਸਤ ਕਲਰ ਆਇਆ ਦੇਖੀ ਦੀਦੀ, ਹਜੇ ਬਸ ਰੈਡੀ ਹੋ ਰਿਹਾ ਫਿਰ।
ਹਾਂ, ਚਸ਼ਮਾ ਆਪਦੇ ਵਾਸਤੇ ਹੀ ਬਣਾ ਰਿਹਾ ਇਹ ਲਾਉਣ ਨੂੰ ਤਾਂ।
ਠੰਡ ਚ ਲੱਸੀ ਪੀ ਲੈਂਦੇ
ਇਹ ਦੇਖੋ, ਬਣ ਗਿਆ।
ਹੋਰ ਸਾਗ ਨਾਲ ਯਾਰ ਲੱਸੀ ਵਧੀਆ ਲੱਗਦੀ।
ਇਹ ਬਸ ਮੈਂ ਬਣਾਇਆ।
ਮੈਂ ਵੀ ਲੱਸੀ ਪੀਤੀ ਆ, ਤੁਸੀਂ ਵੀ ਪੀਵੋ।
ਦੇਖੋ ਦੀਦੀ, ਦੇਖੋ ਦੀਦੀ,
ਲੈ ਵੀ ਸਰੋਂ ਦਾ
ਠੰਡ 'ਚ ਲੱਸੀ ਪੀ ਲੈਂਦੇ।
ਦੇਖੋ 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 ਨਾ, ਵਧੀਆ ਨਾ?
ਸਾਗ, ਮੱਕੀ ਦੀ ਰੋਟੀ ਦਾ ਸਪੈਸ਼ਲ
ਔਲਿਆਂ ਦਾ ਅਚਾਰ,
ਖਾਣਾ, ਔਲਿਆਂ ਦਾ ਅਚਾਰ, ਹਰੀ ਮਿਰਚ,
ਵਧੀਆ ਨਾ? ਮੈਂ ਬਣਾਇਆ।
ਅਦਰਕ ਦਾ ਅਚਾਰ।
ਅਦਰਕ ਦਾ ਅਚਾਰ।
ਪੰਜਾਬ ਦੀ ਸਪੈਸ਼ਲ ਚੀਜ਼।
ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਸੱਚੇ ਪਾਤਸ਼ਾਹ ਜਿਹੜਾ
ਸ਼ੁਕਰ ਹੈ ਜੀ, ਸ਼ੁਕਰ।
ਸ਼ੁਕਰ ਸ਼ੁਕਰ।
ਇਹਨੂੰ ਕਹਿੰਦੇ ਆ ਪੰਜਾਬ ਦਾ ਖਾਣਾ। ਲੈ ਰੱਖ ਸਿੱਧੂ ਆਹ।
ਰੋਟੀ ਖਾਓ ਦੇ ਮੱਥਾ ਟੇਕਿਆ।
ਆਹ, ਫੋਨ ਫੜਾ ਦੇ, ਫੋਨ ਬੰਦ ਕਰ ਇਹਨੂੰ।
ਹਾਂ।
ਇਹਨੂੰ ਆਈ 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 ਉਹ ਬੰਦ ਕਰ, ਉਧਰੋਂ ਬੰਦ ਕਰ।
ਏਦਾਂ ਨਹੀਂ ਬੰਦ ਕਰ ਦੋ।
ਉਹ ਕਰ ਦੂੰਗਾ।
ਇੱਧਰ ਮੇਰੀ ਗੱਲ ਸੁਣ ਲੈ।
ਨਹੀਂ ਪਾਪਾ, ਮੈਂ
ਤੈਨੂੰ ਮੈਂ ਡਰਾਇੰਗ ਫੋਨ ਮੇਰੇ ਵੀ ਰੱਖਿਆ।
ਪਾਪਾ ਸਵੇਰ ਦਾ ਤੁਸੀਂ
ਦੇਖਿਆ ਮੈਂ।
ਮੈंने ਵੀ ਫੋਨ ਉਹ ਰੱਖਿਆ।
ਖੇਲੇ ਤਾਂ ਜਾ।
ਮੈਂ ਵੀ ਨਹੀਂ ਦੇਖਿਆ ਸੀ ਰੋਟੀ ਖਾਂਦੇ ਵੇਲੇ ਫੋਨ।
ਬਾਬਾ ਜੀ ਚੱਲ ਬਾਬਾ ਜੀ,
ਪਤਾ ਇੱਕ ਵੀਡੀਓ ਆਈ ਆ, ਕਹਿੰਦੇ ਰੋਟੀ ਖਾਂਦੇ ਵੇਲੇ ਫੋਨ ਨਹੀਂ ਦੇਖਣਾ ਚਾਹੀਦਾ।
ਚਲੋ।
ਕਰਜਾ ਕਰਦੇ ਨੇ, ਸ਼ੁਕਰ ਕਰਦੇ ਹੋ। ਚਲੋ।
ਪਾਣੀ ਦੋ।
ਕਾਫੀ ਵਰਗਾ ਟੇਸਟ ਹੈ।
ਮੰਮਾ, ਦੁੱਧ ਚ ਆਹ ਰੰਗ ਪਾ ਲਏ ਤੁਸੀਂ, ਆ ਕੀ ਹੈ ਮੰਮਾ?
ਆਹਾ ਹਾ ਹਾ।
ਮੰਮਾ,
ਜੀ।
ਇਹ ਹੈਗੀ ਆ, ਇਹ ਹੈਗੀ ਆ ਅੰਬ ਹਲਦੀ।
ਮੈਂ ਕਿਹਾ ਕੀ ਪਾਤਾ ਇਹ ਚ?
ਇਹ ਵਧੀਆ ਹੁੰਦੀ ਦੁੱਧ ਚ।
ਹਲਦੀ ਕਿਉਂ ਪਾਤੀ ਮੇਰੇ ਵਾਲੇ ਚ?
ਨਹੀਂ ਨਹੀਂ, ਇਹ ਦਵਾਈ ਹੁੰਦੀ ਹੈ, ਵਧੀਆ ਹੁੰਦੀ ਹੈ।
ਦਵਾਈ ਹੁੰਦੀ ਹੈ ਇਹ।
ਹੂੰ।
ਸਰਦੀਆਂ 'ਚ ਤਾਂ ਬਹੁਤ ਲੋਕ ਪੀਂਦੇ ਆ ਨਾ।
ਗਾਇਜ਼, ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.